ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਬੇਨਤੀ ਇਹੀ ਹੁੰਦੀ ਹੈ ਵੀ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਕੁਛ ਆ ਇੱਥੇ ਵੇਚ ਚਾਕ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਜੀ, ਕੀ ਹਾਲ ਵੀਰ ਜੀ?
ਹੋਰ ਠੀਕ ਠਾਕ ਜੀ?
ਬਸ ਵਧੀਆ ਰਾਜੀ ਬਾਈ, ਤੁਸੀਂ ਸੁਣਾਓ?
ਠੀਕ ਠਾਕ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੀਰ ਜੀ, ਵੇਖ ਗਿਆ ਸੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਬੋਹੜ ਸਿੰਘ, ਪਿੰਡ ਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਆ, ਤੇ ਲਾਗੇ ਆਪਾਂ ਨੂੰ ਅਟਾਰੀ ਵੀ ਪੈ ਜਾਂਦਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਬਾਰਡਰ ਅਟਾਰੀ ਬਾਰਡਰ ਆਪਾਂ ਨੂੰ ਪੰਜ ਕਿਲੋਮੀਟਰ ਆ ਸਰ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ। ਸਤਾਨਵੇਂ ਅੱਠ ਗਿਆਰਾਂ ਚੌਵੀ ਇੱਕ ਛਿਆਸੀ, ਨੜਿਨਵੇਂ ਇੱਕ ਸੰਤਾਲੀ ਤਰਵੰਜਾ ਅੱਠ ਬਵੰਜਾ।
ਠੀਕ ਹੈ, ਤੇ ਅੱਜ ਤਿੰਨੇ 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 ਸੂਈਆਂ ਹਨਾ?
ਹਾਂਜੀ ਹਾਂਜੀ ਵੀਰ ਜੀ, ਤਿੰਨੇ ਗਾਵਾਂ ਸੂਈਆਂ ਆ, ਬਿਲਕੁਲ ਤਾਜ਼ੀ ਵੀਰ ਜੀ ਗਾਂ ਸੂਈ ਚੌਵਾਂ ਪੰਜਾਂ ਦਿਨਾਂ ਦੀ, ਨਾੜੂ ਵੀ ਨਾਲ ਜੋ ਬੱਚੇ ਦੇ, ਖੀਰੀ ਸੂਪੀ ਆ।
ਚਲੋ ਫਿਰ। ਅੱਛਾ, ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਹੀ ਆ।
ਹਾਂਜੀ ਵੀਰ ਜੀ। ਹਾਂਜੀ
ਕਿੰਨੇ ਦਿਨਾਂ ਦੀ ਸੂਈ ਆ
ਵੀਰ ਜੀ, ਇਹ ਪੰਜਾਂ ਕੁ ਦਿਨਾਂ ਦੀ ਸੂਈ ਜੋ ਜੀ।
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀਰ ਜੀ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਇਸ ਟਾਈਮ ਤਿਆਰ ਜੋ।
ਅੱਛਾ, ਤਿਆਰ ਜਿਹੜਾ।
ਹਾਂਜੀ ਤਿਆਰ ਹੈ,
ਤੋਰੋ ਫਿਰ ਇੱਕ ਵਾਰੀ ਨੂੰ। ਦੰਦ ਕਰਾ ਦਈਏ ਤੇ ਚੈੱਕ।
ਕਰਾ ਦੀ ਵੀਰ।
ਹਜੇ ਪਿਓਰ ਖੀਰੀ ਆ ਜਿਹੜੀ, ਅਜੇ ਕੋਈ ਦੰਦ ਨਹੀਂ ਇਹਨੇ ਤੋੜਿਆ। ਠੀਕ ਹੈ ਜੀ। ਬਾਕੀ ਇਹ ਸੱਜਰ ਸੂਈ ਆ, ਇਹ ਪੂਛ ਵੀ ਇਹਦੀ ਇਸ ਤਰ੍ਹਾਂ ਹੀ ਲਿਬੜੀ, ਤੁਹਾਨੂੰ ਹੁਣੇ ਦਿਖਾ ਦਿੰਦੇ। ਬਾਕੀ ਇਹ ਆ ਵੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਫਿਕਸ ਜਿਹੇ ਹਵਾਨੇ ਦੀ ਆ ਤੇ ਕਾਰਾ ਜਿਹਾ ਸਰੀਰ ਆ। ਉਤਰਾ ਇਹ ਆ ਵੀ ਚਲੋ ਉਮਰ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ। ਯਾਰ ਦੇਖ ਸਕਦੇ ਜੀ, ਉਤਰਾ ਹੀ ਲਿਬੜੀ ਆ।
ਠੰਡੀ ਧੀਰੀ ਚਲੋ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤਾਂ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਚੌਂਤੀ ਹਜ਼ਾਰ ਕਰਦੇ, ਹਾਂ ਨਾ ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਤੇਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇ ਦੁੱਧ ਹੁਣ ਕਿੰਨਾ ਚਵਾ ਦੋਗੇ ਘਰੋਂ?
ਦੁੱਧ ਵੀਰ ਜੀ ਇਸ ਟਾਈਮ ਆਪਾਂ ਗਿਆਰਾਂ ਬਾਰਾਂ ਲੀਟਰ ਆ ਚਵਾ ਕੇ ਦੇਵਾਂਗੇ, ਦੋ ਟਾਈਮ ਦੀ ਚਵਾਈ ਕਰੇ ਕੋਈ ਭੈਣ ਭਰਾ ਹੋਵੇ।
ਅੱਛਾ ਜੀ, ਕੋਈ ਦੋ ਟਾਈਮ ਆਪਣਾ ਚੋ ਕੇ ਖੜੇ ਹਨ।
ਹਾਂਜੀ ਚੋ ਕੇ ਖੜੇ। ਹਾਂਜੀ
ਬਾਕੀ ਆਹ ਬੱਚਾ ਨਾੜੂ ਜਿਹੜਾ ਨਾਲ ਹੀ ਆ। ਤੇ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਤਾਜ਼ੀ ਸੂਈ ਜੋ, ਇਹ ਵੀ ਪੰਜਾਂ ਕੁ ਦਿਨਾਂ ਦੀ ਸੂਈ ਜੋ, ਇਹਦਾ ਬੱਚੇ ਦੇ ਨਾਲ ਨਾਲ ਹੀ।
ਇਹਦਾ ਸਾਡੇ ਇਹਦਾ ਵੀ ਨਾੜੂ ਜਿਹੜਾ ਤਾਜ਼ੇ ਨਾਲ।
ਹਾਂ, ਇਹਦੇ ਮਗਰ ਵੱਛੀ ਵੀਰ ਜੀ।
ਇਹਦੇ ਮਗਰ ਕੀ ਜੇ? ਇਹਦੇ ਮਗਰ ਵੱਛੀ, ਇਹਦੇ ਵੀ ਪੂਛ ਅਜੇ ਉਤਰ ਹੀ ਆਪਾਂ ਲਿਬੜੀ ਦੇਖ ਸਕਦੇ ਹਾਂ।
ਹਾਂਜੀ
ਇਹਦੇ ਕੋਲ ਦੁੱਧ ਕਿੰਨਾ ਜੇ?
ਵੀਰ ਜੀ, ਇਹਦੇ ਟਾਈਮ ਇਹਦੇ ਥੱਲੇ ਵੀ ਤੇਰਾਂ ਕੁ ਲੀਟਰ ਬੋਲਾ ਇਸ ਟਾਈਮ ਤਿਆਰ ਜੀ।
ਤਿਆਰ ਆ।
ਹਾਂਜੀ, ਦੁੱਧ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਭਰੀ ਜਾਊ ਵੱਛੀ।
ਤੋਰ ਦੋ ਫਿਰ ਇਹਨੂੰ ਵੀ। ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਹਾਂ ਨਾ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਛੇ ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਬਾਕੀ ਵਿੱਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਕਰ ਦਾਂਗੇ ਜੀ, ਜ਼ਰੂਰ ਕਰ ਦਾਂਗੇ।
ਕੋ ਫੋਨ ਲਾਵੇ ਜ਼ਰੂਰ ਇੱਕ ਵਾਰੀ, ਹਨਾ।
ਹਾਂਜੀ ਵੀਰ ਜੀ, ਲਾਵੇ ਸੌਦਾ ਆਪੇ ਮੌਕੇ ਤੇ ਹੋ ਜੂ, ਮਾਨਤਾਨ ਕਰ ਦਾਂਗੇ ਜ਼ਰੂਰ। ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਦੂਜੇ ਸੂਏ ਵੱਛੀ ਸੂਈ ਜੋ, ਇਹ ਪੰਦਰਾਂ ਕੁ ਦਿਨਾਂ ਦੀ ਸੂਈ ਜੋ।
ਅੱਛਾ,
ਇਹਦੇ ਥੱਲੇ ਪੱਕਾ ਦੁੱਧ ਦਸ ਲੀਟਰ ਆ, ਆਪਾਂ ਦੋ ਟਾਈਮ ਕੋਈ ਚਵਾਈ ਕਰੇ ਬਣਾ ਕੇ ਦੇਵਾਂਗੇ।
ਦਸ ਲੀਟਰ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੋਰ ਦੋ ਫਿਰ ਇਹਨੂੰ। ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਵੱਛੀ ਵੀਰ ਜੀ।
ਇਹਦੇ ਮਗਰ ਵੱਛੀ ਆ।
ਹਾਂਜੀ।
ਬਾਕੀ ਇਹ ਵੀ ਫਿਕਸ ਜੇ ਬਹਾਨੇ ਦੀ ਆ। ਦੁੱਧ ਇਹਦੇ ਕੋਲ ਜਿਹੜਾ ਕਹਿੰਦੇ ਵੀ ਦਸ ਲੀਟਰ ਹੈਗਾ। ਆਹ ਦੇਖ ਸਕਦੇ। ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਥਣ ਭਾਵੇਂ ਲਾਗੇ ਲਾਗੇ ਜ਼ਰੂਰ ਹੈ, ਪਰ ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ ਹਾਂ ਨਾ ਤੇਤੀ ਹਜ਼ਾਰ ਦੀ ਦੇ ਦਾਂਗੇ ਵੱਛੀ।
ਅੱਛਾ ਵੀ ਤੇਤੀ ਹਜ਼ਾਰ ਦੀ ਦੇ ਦੇ, ਮਾਨਤਾਨ ਕਰ ਦੋ।
ਹਾਂਜੀ, ਮਾਨਤਾਨ ਇਹਦੇ ਚੋਂ ਕਰ ਦਾਂਗੇ, ਜਿਹੜਾ ਭੈਣ ਭਰਾ ਆਊਗਾ ਨਾ ਚੱਲ ਕੇ ਜ਼ਰੂਰ ਮਾਨਤਾਨ ਕਰਾਂਗੇ।
ਠੀਕ ਹੈ। ਬਾਕੀ ਇਹ ਵੀ ਕੋਈ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਜ਼ਰੂਰ ਹੋ ਜਾਊਗਾ, ਹਨਾ।
ਹਾਂਜੀ, ਸੌਦਾ ਆਪੇ ਹੋ ਜਾਊਗਾ। ਹਾਂ ਹਾਂਜੀ ਵੀਰ ਜੀ, ਜ਼ਰੂਰ ਹੋਊਗਾ।
ਤੇ ਬਾਕੀ ਇਹ ਆ ਵੀ ਤਸੱਲੀ ਕੋਈ ਆਪਣੀ ਜ਼ਰੂਰ ਇੱਥੋਂ ਕਰਕੇ ਖੜੇ, ਸਾਰੀਆਂ ਸੂਈਆਂ ਵਾ। ਕੋਈ ਵੀਰ ਇੱਥੇ ਆਵੇ, ਜੇ ਕੋਈ ਵੀਰ ਨਹੀਂ ਪਹੁੰਚ ਸਕਦਾ ਪਰ ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚੁਆਈ ਜ਼ਰੂਰ ਕਰਾ ਲੇ ਜੀ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।